ਜਲੰਧਰ ਵਿਖੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਸਜਾਏ ਗਏ ਅਤੇ ਇਸ ਨਗਰ ਕੀਰਤਨ ਦੇ ਵਿੱਚ ਪੰਜ ਪਿਆਰਿਆਂ ਨੇ ਇਸ ਨਗਰ ਕੀਰਤਨ ਦੀ ਅਗਵਾਈ ਕੀਤੀ ਅਤੇ ਇਹ ਨਗਰ ਕੀਰਤਨ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਸ਼ਾਇਆ ਹੇਡ ਸਜਾਇਆ ਗਿਆ ਅਤੇ ਇਸ ਨਗਰ ਕੀਰਤਨ ਦੇ ਸੰਬੰਧ ਵਿੱਚ ਸੰਗਤਾਂ ਵੱਲੋਂ ਜਗਾ ਜਗਾ ਸਵਾਗਤੀ ਗੇਟ ਬਣਾਏ ਗਏ ਜਗਾ ਜਗਾ ਫੁੱਲਾ ਦੀ ਵਰਸ਼ਾ ਕਰਕੇ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ ਅਤੇ ਨਗਰ ਕੀਰਤਨ ਦੇ ਵਿੱਚ ਗੱਤਕਾ ਪਾਰਟੀਆਂ ਵੱਲੋਂ ਜੋਹਰ ਆਪਣੇ ਦਿਖਾਏ ਗਏ ਅਤੇ ਜਗਾ ਜਗਾ ਨਗਰ ਕੀਰਤਨ ਦਾ ਸਵਾਗਤ ਵੀ ਕੀਤਾ ਗਿਆ ਸੰਗਤਾਂ ਵੱਲੋਂ ਸਾਹਿਬੇ ਦੀਨ ਦੇ ਆਲ ਸਤਿਗੁਰੂ ਸਾਬੇ ਕਮਾਲ ਸਰਪੰਸਦਾਨੀ ਅਮਰ ਸੇਵਾਦਾਰ ਦੇ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਅੱਜ ਤਲੰਦਰ ਸ਼ਹਿਰ ਵਿੱਚ ਸਾਰੇ ਹੀ ਸ਼ਹਿਰ ਦੀਆਂ ਸੰਗਤਾਂ ਔਰ ਸਾਰੇ ਹੀ ਸ਼ਹਿਰ ਦੀਆਂ ਪ੍ਰਬੰਧਕ ਕਮੇਟੀਆਂ ਸਿੰਘ ਸੁਆਮਾ ਸਭਾ ਸੁਸਾਇਟੀਆਂ ਨੇ ਲੈ ਕੇ ਖਰਸਾਲ ਦੀ ਤਰ੍ਹਾਂ ਉਪਰਾਧ ਕੀਤਾ ਹੈ ਇੱਕ ਵਿਸ਼ਾਦ ਨਗਰ ਕੀਰਤਨ ਬੁਰੂ ਗੁਰਾਂ ਸਿੰਘ ਮਹਾਰਾਜ ਜੀ ਦੀ ਸ਼ਤਰ ਸ਼ਾਇਆ ਹੇਤ ਪੰਜ ਪਿਆਰੇ ਸਹਿਬਾਨ ਦੀ ਲਗਵਾਈ ਵਿੱਚ ਗੁਰਦੁਆਰਾ ਸਾਹਿਬ ਗੋਬਿੰਦਗੜ੍ਹ ਤੋਂ ਆਰੰਭ ਹੋਇਆ ਜੋ ਐਸਵੇਡ ਗੁਰਦੁਆਰਾ ਸੈਂਟਰ ਟਾਊਨ ਜਲੰਧਰ ਵਿਖੇ ਪਹੁੰਚਿਆ ਜਿਸ ਨੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਵੱਖ-ਵੱਖ ਫੜਾਵਾਂ ਤੋਂ ਹੋ ਕੇ ਸੰਗਤ ਨੂੰ ਦਰਸ਼ਨ ਦੇ ਕੇ ਸਤਪੁਰਾਂ ਨੇ ਇਸ ਸਥਾਨ ਤੇ ਰਾਤ ਨੂੰ ਆ ਕੇ ਜੋ ਨਗਰ ਕੀਰਤਨ ਹੈ ਉਹ ਦੀ ਸੰਪੂਰਨ ਤਾਹ ਹੋਣੀ ਹੈ ਜਿੱਥੇ ਨਦਰ ਕੀਰਤਨ ਸਮੂਹੀਆਂ ਸੜਕਾਂ ਦੇ ਵਰਨੋਂ ਰਲਮਿਲ ਕਰਕੇ ਅੱਜ ਇਸ ਜੋੜ ਵਿੱਚ ਕੀਤਾ ਗਿਆ ਹੈ ਉੱਥੇ ਇੱਕ ਸਮੂਹੀਆਂ ਦੁਨੀਆ ਭਰ ਦੀ ਸਵਾਸਤੀਆਂ ਸਾਰੀਆਂ ਸੰਗਤਾਂ ਵਾਸਤੇ ਬਹੁਤ ਵਧੀਆ ਸੁਨੇਹਾ ਜਲੰਧਰ ਸ਼ਹਿਰ ਦੇ ਵਿੱਚੋਂ ਜਾਂਦਾ ਹੈ ਜਿਵੇਂ ਇਹ ਸਾਰੇ ਗੁਰਮੁਖ ਪਿਆਰੇ ਰਲਮਿਲ ਕਰਕੇ ਪੂਰੋਂ ਨਾਨਕਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਔਰ ਗੁਰਗੰਸ ਗੁਰ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਨਦਰ ਕੀਰਤਨ ਸਾਰੇ ਇਕੱਤਰ ਹੋ ਕੇ ਇੱਕ ਪ੍ਰਸਤ ਉਰੰਭ ਕਰਦੇ ਨੇ ਇੱਕ ਤਾਂ ਤੇ ਸਮਾਪਤੀ ਹੁੰਦੀ ਹੈ ਔਰ ਸਮੁੱਚਾ ਸ਼ਹਿਰ ਸਮੁੱਚੀਆਂ ਸੈਕਸਬਾਹਾਵਾਂ ਸਮੁੱਚੀਆਂ ਸਬਾ ਸੋਸਾਇਟੀਆਂ ਸਮੁੱਚੀਆਂ ਕਮੇਟੀਆਂ ਸਮੁੱਚੀ ਸੰਗਤ ਇਕੱਤਰ ਹੁੰਦੀ ਹੈ ਇੱਕ ਬਹੁਤ ਵੱਡਾ ਸਾਰੇ ਗੁਰ ਸਿਖਾ ਨੂੰ ਇੱਥੋਂ ਸਾਨੂੰ ਸਿੱਧ ਰਹਿਣੀ ਚਾਹੀਦੀ ਹੈ ਸੁਨੇਹਾ ਲੈਣਾ ਚਾਹੀਦਾ ਹੈ ਕਿ ਜੇ ਮੇਰਾ ਰਲਗੜ ਕਰਕੇ ਇਹ ਗੁਰਮੁਖਤਿਆਰੀ ਸਾਡੇ ਵੀਰ ਨਗਰ ਕੀਰਤਨ ਅਯੋਲਿੰਗ ਕਰਦੇ ਨੇ ਔਰ ਸਮੁੱਚੇ ਸ਼ਹਿਰ ਦੇ ਸੰਗਤ ਸੇਵਾ ਕਰਦੀ ਹੈ ਦਰਸ਼ਨ ਕਰਦੀ ਹੈ ਉਵੇਂ ਅਸੀਂ ਹਰ ਥਾਂ ਤੇ ਥਾਂ ਥਾਂ ਤੋਂ ਨਵੀਆਂ ਚੀਜ਼ਾਂ ਜੋ ਅਸੀਂ ਇੱਕ ਪਿੰਡ ਦੇ ਵਿੱਚੋਂ ਕਈ ਕਈ ਨਗਰ ਕੀਰਤਨ ਐ ਅਸੀਂ ਇੱਕੋ ਇੱਕੋ ਦਿਨ ਆਰੰਭ ਕਰਦੇ ਆ ਜੇਕਰ ਅਸੀਂ ਸਾਰੇ ਰੜੜ ਬੜ ਕਰਕੇ ਸਾਰੇ ਸੰਗਤ ਇੱਕ ਥਾਂ ਤੇ ਇਕੱਤਰ ਹੋ ਕੇ ਤੇ ਇੱਕ ਨਗਰ ਕੀਰਤਨ ਇੱਕ ਹੀ ਥਾਂ ਤੋਂ ਇੱਕ ਹੀ ਨਗਰ ਵਿੱਚ ਇੱਕ ਸ਼ਹਿਰ ਚ ਆਰੰਭ ਕੀਤਾ ਜਾਏ ਤੇ ਇੱਕ ਬਹੁਤ ਵਧੀਆ ਸੁਨੇਹਾ ਜਿਹੜਾ ਹੈ ਸਾਰੇ ਕੌਮ ਦੇ ਵਿੱਚ ਇੱਕ ਸਾਰਤਾ ਦਾ ਇੱਕ ਸੁਰਤਾ ਦਾ ਜਾਂਦਾ ਹੈ ਸੋ ਜਿੱਥੇ ਆਪਾਂ ਗੁਰੂ ਸਾਹਿਬਾਨ ਦੇ ਇਹ ਪੁਰਬ ਮਨਾਉਨੇ ਆ ਉਥੇ ਸਤਿਗੁਰਾਂ ਦੇ ਪਾਵਨੇ ਵੰਤੋਂ ਪਾਵਨ ਬਾਣੀ ਤੋਂ ਪਾਵਨ ਇਤਿਹਾਸ ਤੋਂ ਸਾਨੂੰ ਸਾਰਿਆਂ ਨੂੰ ਸੇਧ ਲੈਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਸੋ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਆਪਣਾ ਪਾਵਨ ਫਰਮਾਨ ਹੈ ਯਾਹੀ ਕਾ ਤਰਾ ਹਮ ਜਨ ਮੰ ਸਮਝ ਲੈ ਹੋ ਸਾਧੂ ਸਭ ਮਰ ਮੰ ਧਰਮ ਚਲਾ ਮਨ ਸੰਤੋ ਵਾਰਨ ਦੂਸਤ ਸਬਰ ਕੋ ਮੂਰਪਾਰ ਜੋ ਕਾਰਜ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਸਮਾਤ ਲੋਕ ਦੇ ਉਤਾਰ ਧਾਰਨ ਕਰਕੇ ਕੀਤਾ ਉਹ ਸਭ ਤੋਂ ਵੱਡਾ ਕਾਰਜ ਸਤਿਗੁਰਾਂ ਨੇ ਤਖ਼ਸ਼ੀਰੀ ਕੇਸ ਗੜ ਸਹਿਬ ਜੀ ਦੀ ਪਾਉਂੰਤਰਤੀ ਤੇ ਖੰਡੇ ਬਾਟੇ ਦੀ ਪਾਹੁਲ ਸ਼ਕਾ ਕੇ ਪੰਥ ਨੂੰ ਪ੍ਰਗਟ ਕੀਤਾ ਖਾਲਸਾ ਪੰਥ ਦੀ ਸਜਾਣਾ ਕੀਤੀ ਐਸੀ ਵੀ ਸਾਰੇ ਗੁਰੂ ਕੇ ਵਖਸ਼ੇ ਹੋਏ ਖੰਡੇ ਬਾਟੇ ਦੀ ਪਾਹੁਲ ਸ਼ਕਾ ਕੇ ਅੰਮ੍ਰਿਤ ਸ਼ਕਾ ਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਨੂੰ ਬਸਰ ਕਰਨ ਦਾ ਔਰ ਜੀਵਨ ਨੂੰ ਸਫਲ ਕਰਨ ਦਾ ਯਤਨ ਕਰੀਏ ਔਰ ਪੰਥਕ ਇਕਤਾ ਵਾਸਤੇ ਪੰਥਕ ਇਕ ਜੁੜ ਤੇ ਇਕਜੁਟਤਾ ਵਾਸਤੇ ਜੋ ਕਿ ਗੁਰੂ ਸਾਹਿਬ ਦਾ ਹੁਕਮ ਵੀ ਹੈ ਕਿ ਪੰਥ ਦਾ ਭਲਾ ਲੋਚਣਾ ਔਰ ਪੰਥ ਦੇ ਵਾਧੇ ਵਾਸਤੇ ਯਤਨ ਕਰਨਾ ਐਸੀ ਵਿਚਾਰੇ ਇਹਨਾਂ ਸਾਰੇ ਕਾਰਜਾਂ ਦੇ ਵਾਸਤੇ ਯਤਨ ਕੀ ਰਹੀ ਹੈ ਮੈਂ ਜਿੱਥੇ ਸਮੁੱਚੀ ਜਲੰਧਰ ਸ਼ਹਿਰ ਨਿਵਾਸੀ ਸੰਗਤਾਂ ਨੂੰ ਸਭਾ ਸੁਸਾਇਟੀਆ ਕਮੇਟੀਆਂ ਨੂੰ ਇਹਨਾਂ ਕਾਰਜਾਂ ਦੀ ਵਧਾਈ ਦੇਣਾ ਸਮੁੱਚੀ ਸੰਗਤ ਨੂੰ ਗੁਰੂ ਸਾਹਿਬ ਦੇ ਪ੍ਰਕਾਸ਼ ਪ੍ਰਭ ਦੀ ਵਧਾਈ ਦੇਣਾ ਉੱਥੇ ਉਮੀਦ ਵੀ ਕਰਦਾ ਤੇ ਅਰਦਾਸ ਵੀ ਕਰਦਾ ਹਾਂ ਕਿ ਸਤਿਗੁਰੂ ਇਹਨਾਂ ਗੁਰਮੁਖ ਪਿਆਰ ਦੇ ਸਿਰ ਤੇ ਏਵੇਂ ਮੇਰ ਪਰਿਆ ਹੱਥ ਰੱਖਣ ਇਹ ਸਾਰੇ ਆਪਸੀ ਪ੍ਰੇਮ ਪਿਆਰ ਇਤفاق ਹਨ ਔਰ ਹਰ ਸਾਲ ਜੋ ਇਹ ਕਾਰਜ ਸਾਰੇ ਸਲਾਹ مشورہ ਕਰਕੇ ਕਰਦੇ ਨੇ ਇਸੇ ਤਰ੍ਹਾਂ ਹੀ ਇਹ ਕਾਰਜ ਕਰਦੇ ਰਹਿਣ ਤੇ ਸਾਡੀ ਕੌਮ ਜਿਹੜੀ ਇਕਜੁੱਟਤਾ ਹੈ ਉਹ ਬਣੀ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ ਇਸ ਵਾਰ ਸੰਤਰੀ